ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਫਿਰ ਆਪਾਂ ਇੱਕ ਨਵੇਂ ਵਿਸ਼ੇ ਤੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ। ਕਿਸੇ ਦੇ ਮਨ ਨੂੰ ਕਿਵੇਂ ਬਦਲ ਸਕਦੇ ਹਾਂ ਆਪਾਂ? ਹਰੇਕ ਇਨਸਾਨ ਦੀ ਸੋਚ ਵੱਖਰੀ ਵੱਖਰੀ ਹੁੰਦੀ ਹੈ, ਹਰੇਕ ਇਨਸਾਨ ਦੇ ਵਿਚਾਰ ਵੀ ਵੱਖਰੇ ਵੱਖਰੇ ਹੁੰਦੇ ਨੇ। ਪਰਮਾਤਮਾ ਨੇ ਹਰੇਕ ਇਨਸਾਨ ਨੂੰ ਵੱਖਰੀ ਵੱਖਰੀ ਸੋਚ ਦਾ ਮਾਲਕ ਬਣਾਇਆ ਹੈ। ਹਰੇਕ ਇਨਸਾਨ ਦਾ ਸੁਭਾਅ, ਉਹਦੀ ਸੋਚ, ਰਹਿਣੀ ਬਹਿਣੀ, ਬੋਲਚਾਲ ਸਭ ਕੁਝ ਵੱਖਰੀ ਵੱਖਰੀ ਹੁੰਦੀ ਹੈ। ਹਰੇਕ ਇਨਸਾਨ ਦੂਸਰੇ ਇਨਸਾਨ ਨੂੰ ਆਪਣੇ ਮੁਤਾਬਕ ਜਿਹੜਾ ਢਾਲਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ। ਕੋਈ ਕਿਸੇ ਚੀਜ਼ ਦਾ ਸਹਾਰਾ ਲੈਂਦਾ ਹੈ, ਕੋਈ ਲੜਾਈ ਝਗੜਿਆਂ ਰਾਹੀਂ ਦੂਜੇ ਬੰਦੇ ਨੂੰ ਬਦਲਣ ਦੀ ਕੋਸ਼ਿਸ਼ ਕਰਦਾ ਹੈ। ਆਪਸੀ ਸੁਭਾਅ ਦੇ ਵੱਖਰੇਪਣ ਨੂੰ ਲੈ ਕੇ ਕਈ ਵਾਰ ਤਾਂ ਮਨ ਮੁਟਾਵ ਹੋਣੇ ਵੀ ਸ਼ੁਰੂ ਹੋ ਜਾਂਦੇ ਨੇ। ਸੋ ਇਹਨਾਂ ਚੀਜ਼ਾਂ ਤੋਂ ਹਟ ਕੇ ਅਸੀਂ ਦੂਸਰਿਆਂ ਦੇ ਮਾੜੇ ਸੁਭਾਅ ਨੂੰ ਕਿੰਜ ਆਪਣੇ ਮੁਤਾਬਕ ਢਾਲ ਸਕਦੇ ਹਾਂ, ਉਸ ਦਾ ਚੰਗਾ ਸੁਭਾਅ ਬਣ ਸਕ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਭੈਣਾਂ ਜਦੋਂ ਵੀ ਘਰ ਵਿੱਚ ਖਾਣਾ ਬਣਾਉਂਦੀਆਂ ਨੇ, ਉਹ ਸਿਰ ਢੱਕ ਕੇ ਬਣਾਉਣ ਅਤੇ ਆਟਾ ਗੁੰਨਣ ਤੋਂ ਲੈ ਕੇ ਰੋਟੀ ਪਕਾਉਣ ਤੱਕ ਪਰਮਾਤਮਾ ਦਾ ਨਾਮ ਸਿਮਰਨ ਜ਼ਰੂਰ ਕਰਨਾ। ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ, ਕੋਈ ਵੀ ਤੁਹਾਡਾ ਗੁਰੂ ਹੈ, ਕੋਈ ਵੀ ਸ਼ਬਦ ਪੜ੍ਹੋ ਜਾਂ ਮੂਲ ਮੰਤਰ ਦਾ ਜਾਪ ਕਰੋ, ਸਭ ਤੋਂ ਜ਼ਿਆਦਾ ਵਧੀਆ ਹੈ। ਤੁਹਾਡਾ ਜਿਹੜਾ ਚੰਗਾ ਸੁਭਾਅ ਨਾਲ ਬਣਾਇਆ ਹੋਇਆ ਖਾਣਾ ਹੈ, ਉਹਦੇ ਵਿੱਚ ਪਰਮਾਤਮਾ ਰੂਪੀ ਜਿਹੜੀ ਐਨਰਜੀ ਹੈ ਉਹ ਭਰਨੀ ਸ਼ੁਰੂ ਹੋ ਜਾਂਦੀ ਹੈ। ਇਸ ਦੇ ਨਾਲ ਜਿਹੜੀ ਹੌਲੀ ਹੌਲੀ ਉਹ ਐਨਰਜੀ ਹੈ, ਇੱਕ ਤਾਂ ਤੁਹਾਡਾ ਚੰਗਾ ਸੁਭਾਅ, ਚੰਗੇ ਵਿਚਾਰ, ਉੱਪਰ ਦੀ ਦੂਸਰਾ ਪਰਮਾਤਮਾ ਨਾਲ ਜੁੜੀ ਹੋਈ ਤੁਹਾਡੀ ਜਿਹੜੀ ਰੂਹ ਹੈ, ਉਹ ਕੀ ਹੈ, ਤੁਹਾਡੇ ਖਾਣੇ ਨੂੰ ਪੂਰੀ ਪੋਜ਼ੀਟਿਵਿਟੀ ਦੇ ਨਾਲ ਭਰ ਦਿੰਦੀ ਹੈ। ਤੁਹਾਡਾ ਖੁਸ਼ ਹੋ ਕੇ ਬਣਾਇਆ ਹੋਇਆ ਖਾਣਾ ਤੇ ਪਰਮਾਤਮਾ ਦਾ ਨਾਮ ਸਿਮਰਨ, ਉਹਦੇ ਵਿੱਚ ਜਦੋਂ ਇਹ ਦੋਨੋਂ ਚੀਜ਼ਾਂ ਪ੍ਰਵੇਸ਼ ਕਰ ਜਾਂਦੀ ਕਰ ਜਾਂਦੀਆਂ ਨੇ, ਤਾਂ ਨੈਚੁਰਲੀ ਤੌਰ ਤੇ ਤੇ ਜੋ ਵੀ ਤੁਹਾਡਾ ਬਣਾਇਆ ਖਾਣਾ ਖਾਵੇਗਾ, ਉਸ ਅੰਦਰ ਤੁਹਾਡਾ ਚੰਗਾ ਸੁਭਾਅ ਤੇ ਜੋ ਤੁਸੀਂ ਸੋਚੋਗੇ ਉਹੀ ਹੋਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਮੁਤਾਬਿਕ ਹੀ ਦੂਸਰਿਆਂ ਦਾ ਜਿਹੜਾ ਮਨ ਹੈ ਉਹ ਬਦਲਣਾ ਸ਼ੁਰੂ ਹੋ ਜਾਵੇਗਾ। ਤੁਸੀਂ ਚੰਗੇ ਵਿਚਾਰਾਂ ਦੇ ਮਾਲਕ ਹੋ, ਚੰਗੀ ਸੁਭਾਅ ਹੈ ਤੁਹਾਡਾ, ਚੰਗੀ ਸੋਚ ਹੈ ਤੁਹਾਡੀ, ਤਾਂ ਉਸੇ ਮੁਤਾਬਕ ਤੁਹਾਡੇ ਸਾਰੇ ਕੰਮ ਨੇ ਜਿਹੜੇ ਬਣਨੇ ਸ਼ੁਰੂ ਹੋ ਜਾਣਗੇ। ਪਰ ਇਸ ਨੂੰ ਰੂਟੀਨ ਦੇ ਨਾਲ ਡੇਲੀ ਕਰਨਾ ਹੈ, ਇਹ ਨਹੀਂ ਹੈਗਾ ਵੀ ਤੁਸੀਂ ਇੱਕ ਦੋ ਦਿਨ ਕੀਤਾ ਤੇ ਛੱਡ ਦਿੱਤਾ। ਰੈਗੂਲਰ ਕਰੋ ਇਸ ਇਸ ਚੀਜ਼ ਨੂੰ। ਜਦੋਂ ਵੀ ਤੁਸੀਂ ਕੋਈ ਵੀ ਖਾਣਾ ਵਗੈਰਾ ਬਣਾ ਰਹੇ ਹੋ, ਕੁਛ ਵੀ ਕੋਈ ਵੀ ਖਾਣ ਵਾਲੀ ਚੀਜ਼ ਬਣਾਉਂਦੇ ਹੋ, ਫਿਰ ਤੁਸੀਂ ਫਰਕ ਦੇਖਿਓ। ਭੋਜਨ ਵਿੱਚ ਅਜਿਹੀ ਤਾਕਤ ਭਰ ਜਾਂਦੀ ਹੈ ਕਿ ਜੋ ਵੀ ਤੁਸੀਂ ਸੋਚਦੇ ਹੋ ਉਹ ਦੂਸਰੇ ਇਨਸਾਨ ਦੇ ਅੰਦਰ ਪ੍ਰਵੇਸ਼ ਹੋ ਜਾਂਦਾ ਹੈ। ਮਾੜੀਆਂ ਨੈਗੇਟਿਵ ਐਨਰਜੀਆਂ ਦੂਰ ਹੋ ਜਾਂਦੀਆਂ ਨੇ, ਚੰਗੇ ਵਿਚਾਰ, ਪਰਮਾਤਮਾ ਦਾ ਨਾਮ ਸਿਮਰਨ, ਉਹ ਸਾਰੀ ਚੰਗੀ ਪੋਜ਼ੀਟਿਵਿਟੀ ਤੁਹਾਡੇ ਖਾਣੇ ਦੇ ਅੰਦਰ ਪ੍ਰਵੇਸ਼ ਕਰ ਜਾਂਦੀ ਹੈ। ਜਿਹੋ ਜਿਹਾ ਤੁਹਾਡਾ ਮਨ ਹੋਵੇਗਾ ਉਹੋ ਜਿਹੀ ਖਾਣੇ ਦੇ ਅੰਦਰ ਭਰ ਜੂਗਾ। ਜੇ ਤੁਹਾਡਾ ਖਾਣਾ ਬਣਾਉਂਦੇ ਸਮੇਂ ਤੁਹਾਡਾ ਮਨ ਦੇ ਵਿੱਚ ਚਿੜਚਿੜਾਪਨ ਹੈ, ਗੁੱਸਾ ਹੈ, ਕੋਈ ਇੱਧਰ ਉੱਧਰ ਦੀਆਂ ਟੈਨਸ਼ਨਾਂ ਨੇ ਦਿਮਾਗ ਦੇ ਵਿੱਚ, ਤਾਂ ਤੁਹਾਡਾ ਖਾਣਾ ਵੀ ਫਿਰ ਉਸੇ ਤਰ੍ਹਾਂ ਦੀ ਹੋਊਗਾ, ਕਿਉਂਕਿ ਉਹ ਖਾਣੇ ਨੇ ਸਾਡੇ ਸਰੀਰ ਦੇ ਅੰਦਰ ਜਾਣਾ ਹੈ। ਜਿਹੋ ਜਿਹੀ ਮੰਨ ਲਓ ਤੁਸੀਂ ਕੋਈ ਫਾਸਟ ਫੂਡ ਖਾ ਰਹੇ ਹੋ ਜਾਂ ਕੋਈ ਮਸਾਲੇਦਾਰ ਚੀਜ਼ਾਂ ਖਾ ਰਹੇ ਹੋ, ਤਾਂ ਤੁਹਾਡੇ ਸਰੀਰ 'ਤੇ ਜ਼ਰੂਰ ਅਸਰ ਪੈਂਦਾ ਹੈ। ਉਹਦੇ ਨਾਲ ਕਿਸੇ ਨੂੰ ਕੋਈ ਤੇਜ਼ਾਬ ਵਗੈਰਾ ਦੀ, ਯੂਰਿਕ ਐਸਿਡ ਦੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ, ਇਹ ਚੀਜ਼ਾਂ ਹੋਣ ਲੱਗ ਜਾਂਦੀਆਂ ਨੇ। ਜੇ ਅਸੀਂ ਚੰਗਾ ਖਾਵਾਂਗੇ, ਪ੍ਰੋਟੀਨ ਭਰਿਆ ਖਾਣਾ ਖਾਵਾਂਗੇ ਤਾਂ ਸਾਡੇ ਸਰੀਰ ਨੂੰ ਉਨੀ ਜ਼ਿਆਦਾ ਤਾਕਤ ਮਿਲੂਗੀ, ਸਾਡਾ ਸਰੀਰ ਹੈ ਜਿਹੜਾ ਪਾਵਰਫੁਲ ਬਣਿਆ ਰਹੂਗਾ। ਅਸੀਂ ਜ਼ਿਆਦਾਤਰ ਇਹ ਹੁੰਦਾ ਹੈ, ਜਿਹੜੀਆਂ ਲੜਕੀਆਂ ਨੇ ਇਹ ਸੋਚਦੀਆਂ ਹੁੰਦੀਆਂ ਨੇ ਕਿ ਪੜ੍ਹ ਲਿਖ ਜਾਈਏ, ਅਸੀਂ ਵਧੀਆ ਨੌਕਰੀ 'ਤੇ ਲੱਗ ਜਾਈਏ ਜਾਂ ਕੋਈ ਵਧੀਆ ਫੀਲਡ ਨੂੰ ਚੂਜ਼ ਕਰ ਲਈਏ, ਤਾਂ ਫਿਰ ਸਾਨੂੰ ਕੋਈ ਕੰਮ ਨਹੀਂ ਕਰਨਾ ਪਊਗਾ, ਵੀ ਸਾਨੂੰ ਕੋਈ ਕੰਮ ਦੀ ਜ਼ਰੂਰਤ ਨਹੀਂ ਪਊਗੀ, ਜਾਂ ਅਸੀਂ ਕੋਈ ਕੁੱਕ ਵਗੈਰਾ ਜਾਂ ਕੋਈ ਹੈਲਪਰ ਵਗੈਰਾ ਰੱਖ ਲਵਾਂਗੇ ਤਾਂ ਉਹੀ ਸਾਨੂੰ ਖਾਣਾ ਬਣਾ ਕੇ ਜਿਹੜਾ ਦਿਆ ਕਰੂ ਅਤੇ ਸਾਨੂੰ ਸਰਵ ਵੀ ਕਰ ਦਿਆ ਕਰੂ ਉਹ ਖਾਣਾ। ਫਿਰ ਤੁਸੀਂ ਦੇਖੋ ਕਿ ਦੂਸਰਿਆਂ ਦੇ ਜਿਹੜੇ ਹਾਵ ਭਾਵ ਨੇ ਉਹ ਤੁਹਾਡੇ ਖਾਣੇ ਦੇ ਵਿੱਚ ਆਉਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਕੀ ਪਤਾ ਵੀ ਕਿਸੇ ਇਨਸਾਨ ਨੇ ਕਿਸ ਤਰ੍ਹਾਂ ਖਾਣਾ ਬਣਾਇਆ, ਕਿਹੋ ਜਿਹੀ ਉਹਦੀ ਸੋਚ ਹੈ, ਕਿਸ ਤਰ੍ਹਾਂ ਦੇ ਉਹਦੇ ਵਿਚਾਰ ਨੇ, ਕੀ ਦਿਮਾਗ ਦੇ ਵਿੱਚ ਉਹਦੇ ਚੱਲ ਰਿਹਾ। ਫਿਰ ਉਹੀ ਤੁਸੀਂ ਖਾਣਾ ਖਾਓਗੇ, ਉਸੇ ਚੀਜ਼ ਦਾ ਅਸਰ ਹੈ ਤੁਹਾਡੇ 'ਤੇ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਡਿਪੈਂਡ ਕਰਦਾ ਹੈ ਵੀ ਖਾਣਾ ਬਣਾਉਣ ਵਾਲਾ ਇਨਸਾਨ ਹੈ ਜਿਹੜਾ ਉਹ ਕਿਹੋ ਜਿਹਾ ਹੈ। ਕੋਸ਼ਿਸ਼ ਕਰੋ ਕਿ ਬਾਹਰ ਦਾ ਫੂਡ ਹੈ ਜਿਹੜਾ ਜਾਂ ਰੈਸਟੋਰੈਂਟਾਂ ਦੇ ਖਾਣੇ ਤੋਂ ਪਰਹੇਜ਼ ਕਰੋ, ਤੁਸੀਂ ਉਹ ਚੀਜ਼ਾਂ ਨਾ ਖਾਓ। ਆਪਾਂ ਨੂੰ ਨਹੀਂ ਪਤਾ ਵੀ ਕੋਈ ਖਾਣਾ ਕਿਸ ਤਰ੍ਹਾਂ ਬਣਾ ਰਿਹਾ, ਉਹ ਸਾਰਾ ਚੀਜ਼ ਦਾ ਅਸਰ ਹੈ ਜਿਹੜਾ ਸਾਡੇ ਸਿਹਤ 'ਤੇ ਪੈਣਾ, ਸਾਡੇ ਸਰੀਰ 'ਤੇ ਪੈਣਾ। ਇਹਦੇ ਨਾਲ ਸਾਡੇ ਸਰੀਰਕ ਦੇ ਨਾਲ ਨਾਲ ਸਾਡੀ ਮਾਨਸਿਕ ਸ਼ਕਤੀ 'ਤੇ ਵੀ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਜੇ ਤੁਸੀਂ ਵਧੀਆ ਤਰੀਕੇ ਦੇ ਨਾਲ ਆਪਣੇ ਘਰ ਦਾ ਭੋਜਨ ਬਣਾ ਰਹੇ ਹੋ, ਖਾ ਰਹੇ ਹੋ, ਤਾਂ ਤੁਹਾਡਾ ਸਰੀਰ ਹੈ ਜਿਹੜਾ ਪਾਵਰਫੁਲ ਰਹੂਗਾ, ਐਨਰਜੈਟਿਕ ਰਹੂਗਾ। ਜੇ ਤੁਸੀਂ ਬਾਹਰਲੇ ਖਾਣੇ ਖਾ ਰਹੇ ਹੋ, ਫਾਸਟ ਫੂਡ ਖਾ ਰਹੇ ਹੋ, ਮਸਾਲੇਦਾਰ ਚੀਜ਼ਾਂ ਖਾ ਰਹੇ ਹੋ, ਤਾਂ ਤੁਹਾਡੇ ਸਰੀਰ ਦੇ ਸਰੀਰਕ ਅਤੇ ਮਾਨਸਿਕ ਦੋਨਾਂ ਦੀ ਮਾਨਸਿਕ ਸਥਿਤੀ ਹੈ ਜਿਹੜੀ ਉਹ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਹੈ। ਖਾਣਾ ਇੱਕ ਅਜਿਹੀ ਤਾਕਤ ਦਿੰਦਾ ਸਾਨੂੰ ਜੋ ਅਸੀਂ ਦਿਨ ਦੇ ਵਿੱਚ ਜੇ ਅਸੀਂ ਦੋ ਦਿਨ ਨਾ ਖਾਣਾ ਖਾਈਏ ਨਾ, ਤਾਂ ਸਾਡਾ ਸਰੀਰ ਦੀ ਜਿਹੜੀ ਐਨਰਜੀ ਉਹ ਡਾਊਨ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਖਾਣਾ ਹੀ ਹੈ ਜੋ ਅਸੀਂ ਖਾਂਦੇ ਹਾਂ, ਉਹੀ ਸਾਡੇ ਸਰੀਰ ਨੂੰ ਪਾਵਰਫੁਲ ਬਣਾਉਂਦਾ ਹੈ, ਸਾਡੇ ਸਰੀਰ ਨੂੰ ਤਾਕਤ ਦਿੰਦਾ ਹੈ ਤੁਰਨ ਫਿਰਨ ਦੀ, ਕੰਮਕਾਰ ਕਰਨ ਦੀ। ਖਾਣਾ ਬਣਾਉਂਦੇ ਸਮੇਂ ਹਮੇਸ਼ਾ ਚੰਗੇ ਵਿਚਾਰਾਂ ਨੂੰ ਮਨ ਦੇ ਵਿੱਚ ਬਿਠਾ ਕੇ ਰੱਖੋ। ਆਪਣੇ ਪਰਿਵਾਰ ਅਤੇ ਬੱਚਿਆਂ ਨੂੰ ਫਿਰ ਖਾਣਾ ਪਰੋਸੋ, ਉਹ ਵੀ ਚੰਗੇ ਹਾਵ ਭਾਵ ਦੇ ਨਾਲ, ਖੁਸ਼ਨੁਮਾ ਤਬੀਅਤ ਦੇ ਨਾਲ, ਖੁਸ਼ ਹੋ ਕੇ ਬਣਾਓ, ਚੰਗੇ ਵਿਚਾਰਾਂ ਦੇ ਨਾਲ। ਤੁਹਾਡਾ ਪਰਿਵਾਰ ਅਤੇ ਬੱਚੇ ਹਮੇਸ਼ਾ ਖੁਸ਼ ਅਤੇ ਤੰਦਰੁਸਤ ਰਹਿਣਗੇ। ਬੱਚਿਆਂ ਦਾ ਸੁਭਾਅ ਦਾ ਜਿਹੜਾ ਚਿੜਚਿੜਾਪਨ ਹੈ ਉਹ ਵੀ ਦੂਰ ਹੋ ਜਾਊਗਾ ਜਦੋਂ ਅਸੀਂ ਚੰਗੇ ਸੁਭਾਅ ਦੇ ਨਾਲ, ਚੰਗੇ ਵਿਚਾਰਾਂ ਦੇ ਨਾਲ ਖਾਣੇ ਨੂੰ ਤਿਆਰ ਕਰਾਂਗੇ। ਬਿਮਾਰੀਆਂ ਤੋਂ ਮੁਕਤ ਹੋ ਜਾਏਗਾ ਬੱਚਾ। ਜੇ ਕੋਈ ਵੀ ਪਰੇਸ਼ਾਨੀ ਹੁੰਦੀ ਹੈ, ਕਈ ਬੱਚਿਆਂ ਨੂੰ ਡਾਇਜੈਸਟ ਨਹੀਂ ਹੁੰਦਾ, ਜੋ ਵੀ ਹੈ ਪ੍ਰੋਬਲਮਸ ਹੁੰਦੀਆਂ ਨੇ, ਠੀਕ ਹੈ, ਉਹ ਸਾਰਾ ਕੁਛ ਹੈ ਜਿਹੜਾ ਜਦੋਂ ਅਸੀਂ ਚੰਗੇ ਹਾਵ ਭਾਵ ਲੈ ਕੇ ਪਰਮਾਤਮਾ ਦਾ ਨਾਮ ਸਿਮਰਨ ਲੈ ਕਰਕੇ ਬਣਾਵਾਂਗੇ ਉਹ ਚੀਜ਼, ਤਾਂ ਉਹ ਘਰ ਦੇ ਵਿੱਚ ਪੋਜ਼ੀਟਿਵ ਐਨਰਜੀ ਆਉਣੀ ਸ਼ੁਰੂ ਹੋ ਜਾਊਗੀ ਜਦੋਂ ਖਾਣਾ ਖਾਵਾਂਗੇ ਅਸੀਂ। ਜਦੋਂ ਸਾਰੇ ਘਰ ਦਾ ਮਾਹੌਲ ਵਧੀਆ, ਸਾਰੇ ਖੁਸ਼ ਨੇ, ਤਾਂ ਫਿਰ ਉੱਥੇ ਪਰਮਾਤਮਾ ਦਾ ਵੀ ਵਾਸ ਹੁੰਦਾ ਉਸ ਘਰ ਦੇ ਵਿੱਚ, ਕੋਈ ਵੀ ਨੈਗੇਟਿਵ ਐਨਰਜੀ ਨਹੀਂ ਆਉਂਦੀ ਹੈਗੀ। ਕੋਸ਼ਿਸ਼ ਕਰੋ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਤੁਸੀਂ ਆਪਣੇ ਖਾਣ ਪੀਣ ਵਾਲੀਆਂ ਵਸਤਾਂ ਤਿਆਰ ਕਰਦੇ ਹੋ ਤਾਂ ਉਸ ਸਮੇਂ ਪਰਮਾਤਮਾ ਦਾ ਨਾਮ ਸਿਮਰਨ ਜ਼ਰੂਰ ਕਰੋ। ਇੱਧਰ ਉੱਧਰ ਦੀਆਂ ਦਿਮਾਗ ਦੇ ਵਿੱਚੋਂ ਟੈਨਸ਼ਨਾਂ ਕੱਢ ਦਿਓ, ਉਹ ਚੀਜ਼ਾਂ ਨੂੰ ਆਪਣੇ ਉੱਪਰ ਹਾਵੀ ਨਾ ਹੋਣ ਦਿਓ। ਫਿਰ ਉਹੀ ਸਾਰੀਆਂ ਚੀਜ਼ਾਂ ਦਾ ਅਸਰ ਹੈ ਜਿਹੜਾ ਤੁਹਾਡੇ ਖਾਣੇ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਫਿਰ ਜਿਹੜੀ ਜੋ ਤੁਹਾਡੇ ਦਿਮਾਗ ਦੀਆਂ ਗੱਲਾਂ ਨੇ ਉਹ ਕੀ ਹੈ, ਜਦੋਂ ਅਲੱਗ-ਅਲੱਗ ਇਨਸਾਨਾਂ ਦੇ ਪੇਟ ਦੇ ਵਿੱਚ ਖਾਣਾ ਜਾਂਦਾ ਹੈ, ਫਿਰ ਉਹਦੀ ਕੀ ਹੈ ਐਨਰਜੀ ਹੈ ਜਿਹੜੀ ਉਹ ਦੁੱਗਣੀ ਹੋ ਜਾਂਦੀ ਹੈ। ਜੇ ਤੁਸੀਂ ਉਹੀ ਚੰਗੇ ਹਾਵ ਭਾਵ ਦੇ ਨਾਲ, ਚੰਗੇ ਵਿਚਾਰਾਂ ਦੇ ਨਾਲ, ਚੰਗੀ ਸੋਚ ਦੇ ਨਾਲ ਖੁਸ਼ ਹੋ ਕੇ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹੋਏ ਖਾਣਾ ਤਿਆਰ ਕਰੋਗੇ, ਤਾਂ ਉਹਦੀ ਐਨਰਜੀ ਜਿਹੜੀ ਉਹ ਪੋਜ਼ੀਟਿਵਿਟੀ ਉਹ ਹੋਰ ਜ਼ਿਆਦਾ ਦੁੱਗਣੀ ਚੌਗਣੀ ਹੋ ਜਾਏਗੀ। ਸੋ ਜਦੋਂ ਵੀ ਤੁਸੀਂ ਕੋਈ ਵੀ ਖਾਣਾ ਬਣਾਉਣਾ, ਕੋਈ ਵੀ ਚੀਜ਼ ਤਿਆਰ ਕਰਨੀ ਹੈ, ਤਾਂ ਉਹਨੂੰ ਚੰਗੇ ਵਿਚਾਰਾਂ ਦੇ ਨਾਲ ਕਰੋ, ਚੰਗੀ ਸੋਚ ਦੇ ਨਾਲ ਕਰੋ। ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਦੇ ਸੌਣ ਤੱਕ, ਬੱਚਿਆਂ ਨੂੰ ਆਪਣੇ ਬੱਚਿਆਂ ਨੂੰ ਦੁੱਧ ਦੇਣ ਤੱਕ, ਉਦੋਂ ਤੱਕ ਤੁਸੀਂ ਪਰਮਾਤਮਾ ਦੇ ਨਾਮ ਸਿਮਰਨ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖੋ। ਕੋਈ ਜ਼ਰੂਰੀ ਨਹੀਂ ਹੈਗਾ, ਇਹ ਨਹੀਂ ਹੈਗਾ ਵੀ ਹਰ ਸਮੇਂ ਪਰਮਾਤਮਾ ਦਾ ਨਾਮ ਸਿਮਰਨ ਕਰੋ। ਜਦੋਂ ਵੀ ਤੁਹਾਨੂੰ ਵਕਤ ਲੱਗਦਾ ਹੈ, ਜਦੋਂ ਵੀ ਤੁਸੀਂ ਕੋਈ ਵੀ ਖਾਣਾ ਪਰੋਸਦੇ ਹੋ, ਖਾਣਾ ਬਣਾਉਂਦੇ ਹੋ, ਆਪਣੀ ਇੱਕ ਹੈਬਿਟ ਬਣਾ ਲਓ ਇਹ ਵੀ ਉਸ ਸਮੇਂ ਜ਼ਰੂਰ ਪਰਮਾਤਮਾ ਦਾ ਨਾਮ ਯਾਦ ਕਰੋ, ਤੁਹਾਡੇ ਲਈ ਬਹੁਤ ਚੰਗਾ ਰਹੂਗਾ। ਆਪਣੀ ਜਿਹੜੀ ਜ਼ਿੰਦਗੀ ਹੈ ਬਹੁਤ ਸੁਖਾਲੀ ਲੰਘ ਜਾਂਦੀ ਹੈ। ਇਹ ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਣੇ ਹੱਥ ਦੇ ਵਿੱਚ ਹੁੰਦੀਆਂ ਨੇ। ਆਪਾਂ ਆਪਣੀ ਜ਼ਿੰਦਗੀ ਨੂੰ ਕਿਵੇਂ ਸੁਧਾਰ ਸਕਦੇ ਹਾਂ, ਕਿਵੇਂ ਸੰਵਾਰ ਸਕਦੇ ਹਾਂ, ਇਹ ਸਭ ਕੁਛ ਆਪਣੇ ਹੱਥ ਹੁੰਦਾ। ਕਈ ਵਾਰੀ ਆਪਾਂ ਲੇਜ਼ੀ ਹੋ ਜਾਂਦੇ ਹਾਂ, ਆਲਸੀ ਹੋ ਜਾਂਦੇ ਹਾਂ, ਆਪਾਂ ਸੋਚਦੇ ਹਾਂ ਵੀ ਚੱਲ ਛੱਡ ਪਰੇ, ਇਹ ਚੀਜ਼ ਰਹਿਣ ਦਿੰਦੇ ਹਾਂ, ਬਾਹਰੋਂ ਮੰਗਵਾ ਕੇ ਖਾ ਲੈਂਦੇ ਹਾਂ। ਤਾਂ ਸੋ ਇਹ ਚੀਜ਼ਾਂ ਤੋਂ ਜ਼ਰੂਰ ਪਰਹੇਜ਼ ਕਰੋ। ਆਪਾਂ ਨੂੰ ਨਹੀਂ ਪਤਾ ਵੀ ਬਾਹਰਲਾ ਖਾਣਾ ਕਿਸ ਤਰ੍ਹਾਂ ਦਾ ਹਾਈਜੀਨਿਕ ਹੈ ਜਾਂ ਨਹੀਂ ਹੈ। ਸੋ ਇਹ ਚੀਜ਼ਾਂ ਤੋਂ ਜ਼ਰੂਰ ਪਰਹੇਜ਼ ਕਰੋ। ਸਭ ਤੋਂ ਬੈਸਟ ਤਰੀਕਾ ਇਹੀ ਹੈ ਵੀ ਜਦੋਂ ਵੀ ਤੁਸੀਂ ਨੇ ਆਪਣੇ ਘਰ ਦੇ ਵਿੱਚ ਕੋਈ ਵੀ ਖਾਣ ਪੀਣ ਦੀ ਵਸਤੂ ਤਿਆਰ ਕਰਨੀ ਹੈ, ਤਾਂ ਉਹਨੂੰ ਆਪਣੇ ਚੰਗੇ ਮਨ ਦੇ ਨਾਲ ਖੁਸ਼ ਹੋ ਕੇ ਬਣਾਓ। ਉਸ ਦੇ ਨਾਲ ਤੁਹਾਡਾ ਪਰਿਵਾਰ ਵੀ ਖੁਸ਼ ਰਹੂਗਾ, ਤੁਹਾਡੇ ਬੱਚਿਆਂ ਦੀ ਸਿਹਤ 'ਤੇ ਵੀ ਚੰਗਾ ਅਸਰ ਹੋਊਗਾ। ਬੱਚਿਆਂ ਦੀ ਸਰੀਰਕ ਅਤੇ ਮਾਨਸਿਕ ਸ਼ਕਤੀ ਹੈ ਜਿਹੜੀ ਉਹ ਮਜ਼ਬੂਤ ਹੋ ਜੂਗੀ। ਸਭ ਤੋਂ ਜਿਹੜੇ ਬੱਚੇ ਨੇ ਉਹ ਉਹ ਇੱਕ ਕੱਚੇ ਭਾਂਡੇ ਦੀ ਤਰ੍ਹਾਂ ਹੁੰਦੇ ਨੇ। ਜਿਹੋ ਜਿਹੀ ਅਸੀਂ ਇੱਕ ਮਿੱਟੀ ਦੇ ਜਿਵੇਂ ਬਰਤਨ ਬਣਾਉਂਦੇ ਹਾਂ, ਉਹਨੂੰ ਸ਼ੇਪ ਦੇਵਾਂਗੇ, ਆਕਾਰ ਦੇਵਾਂਗੇ, ਉਸੇ ਤਰ੍ਹਾਂ ਹੀ ਉਹਦਾ ਬੱਚਾ ਜਿਹੜਾ ਉਹਦਾ ਦਿਮਾਗ ਹੈ ਉਹ ਢਲਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਜਿਹੋ ਜਿਹਾ ਘਰ ਦੇ ਵਿੱਚ ਮਾਹੌਲ ਹੁੰਦਾ ਬੱਚਾ ਉਹੀ ਸਾਰਾ ਕੁਛ ਸਿੱਖਦਾ। ਸੋ ਜਦੋਂ ਅਸੀਂ ਸਾਡੇ ਘਰ ਦਾ ਮਾਹੌਲ ਵਧੀਆ ਹੋਊਗਾ, ਅਸੀਂ ਇੱਕ ਇਨਸਾਨ ਦੇ ਦੁਆਰਾ ਬਣਾਇਆ ਗਿਆ ਖਾਣਾ ਪੂਰੇ ਪਰਿਵਾਰ ਦੇ ਜੀਆਂ ਨੂੰ ਖੁਸ਼ ਰੱਖ ਸਕਦਾ ਹੈ, ਚੰਗੇ ਵਿਚਾਰਾਂ ਦੇ ਨਾਲ, ਚੰਗੀ ਸੋਚ ਦੇ ਨਾਲ। ਜੇ ਅਸੀਂ ਇਹ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਦੇਖਾਂਗੇ ਤਾਂ ਉਹਦੇ ਨਾਲ ਦੇਖੋ ਕਿੰਨਾ ਵਧੀਆ ਆਪਣਾ ਪਰਿਵਾਰ ਹੈ ਜਿਹੜਾ ਉਹ ਖੁਸ਼ ਰਹਿ ਸਕਦਾ ਹੈ। ਸੋ ਜਦੋਂ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਹੌਲੀ ਹੌਲੀ ਅਪਣਾਉਣਾ ਸ਼ੁਰੂ ਕਰ ਦਿੱਤਾ, ਤਾਂ ਆਪਣੀ ਜ਼ਿੰਦਗੀ ਜਿਹੜੀ ਬੜੀ ਸੌਖੀ ਅਤੇ ਬੜੀ ਵਧੀਆ ਖੁਸ਼ ਤਰੀਕੇ ਦੇ ਨਾਲ ਬਤੀਤ ਹੋਣੀ ਸ਼ੁਰੂ ਹੋ ਜੂਗੀ। ਇਹ ਨਹੀਂ ਹੁੰਦਾ ਹੈਗਾ ਵੀ ਇੱਕਦਮ ਹੀ ਆਪਾਂ ਕੋਈ ਚੀਜ਼ ਕਰੀਏ, ਅੱਜੇ ਆਪਾਂ ਉਹ ਚੀਜ਼ ਨੂੰ ਪਾ ਲਈਏ। ਹਰੇਕ ਚੀਜ਼ ਹੈ ਉਹਨੂੰ ਸਮਾਂ ਲੱਗਦਾ। ਕੋਈ ਵੀ ਆਪਾਂ ਪਲਾਂਟ ਲਾਉਂਦੇ ਹਾਂ, ਪਹਿਲਾਂ ਛੋਟਾ ਹੁੰਦਾ ਬੂਟਾ, ਪਹਿਲਾਂ ਬੀਜ ਬੋਂਦੇ ਹਾਂ, ਫਿਰ ਉਸ ਤੋਂ ਬਾਅਦ ਪੌਦਾ ਬਣਦਾ ਉਹ, ਫਿਰ ਪਲਾਂਟ ਬਣਦਾ, ਦਰੱਖਤ ਬਣਦਾ, ਫਿਰ ਕਿਤੇ ਜਾ ਕੇ ਫਲ ਦਿੰਦਾ ਉਹ। ਇਸੇ ਤਰ੍ਹਾਂ ਹੀ ਪ੍ਰੋਸੈਸ ਵਾਈਜ਼ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਰੂਟੀਨ ਦੇ ਵਿੱਚ ਕਰੋ ਇਹਨੂੰ, ਤਾਂ ਤੁਹਾਨੂੰ ਕੁਛ ਦਿਨਾਂ ਦੇ ਵਿੱਚ ਅਸਰ ਜਿਹੜਾ ਮਿਲਣਾ ਉਹ ਸ਼ੁਰੂ ਹੋ ਜਾਊਗਾ। ਜਦੋਂ ਅਸੀਂ ਚੰਗੇ ਵਿਚਾਰਾਂ ਨੂੰ ਆਪਣੇ ਮਨ ਦੇ ਵਿੱਚ ਬਣਾ ਬਿਠਾ ਲਿਆ, ਆਪਣੇ ਮਨ ਦੇ ਵਿੱਚ ਚੰਗੇ ਵਿਚਾਰ, ਚੰਗੇ ਥੋਟਸ ਆਉਣੇ ਸ਼ੁਰੂ ਹੋ ਗਏ ਚੰਗੀ ਸੋਚ ਦੇ ਨਾਲ, ਤਾਂ ਫਿਰ ਕੀ ਆ, ਉਹ ਨੈਗੇਟਿਵ ਚੀਜ਼ਾਂ ਜਿਹੜੀਆਂ ਗੱਲਾਂ ਨੇ ਤੁਹਾਡੇ ਦਿਮਾਗ ਦੇ ਵਿੱਚ ਟੈਨਸ਼ਨਾਂ ਨੇ, ਉਹ ਖੁਦ ਆਉਣਗੀਆਂ ਹੀ ਨਹੀਂ, ਆਪਣੇ ਆਪ ਹੀ ਨਹੀਂ ਆਉਣਗੀਆਂ, ਕਿਉਂਕਿ ਤੁਹਾਡਾ ਜਿਹੜਾ ਦਿਮਾਗ ਦਾ ਫੋਕਸ ਹੈ ਉਹ ਸਾਰਾ ਚੰਗੇ ਪਾਸੇ ਲੱਗ ਜੂਗਾ।
ਚੰਗੀਆਂ ਗੱਲਾਂ ਹੀ ਤੁਹਾਡੇ ਦਿਮਾਗ ਦੇ ਵਿੱਚ ਆਉਣਗੀਆਂ। ਜਿਹੋ ਜਿਹਾ ਅਸੀਂ ਦਿਨ ਦੇ ਵਿੱਚ ਸੋਚਦੇ ਰਹਿੰਦੇ ਹਾਂ, ਉਹੀ ਫਿਰ ਸਾਨੂੰ ਸਾਡੇ ਦਿਮਾਗ ਦੇ ਵਿੱਚ ਉਹੀ ਗੱਲਾਂ ਵਾਰ-ਵਾਰ ਘੁੰਮੀ ਜਾਂਦੀਆਂ ਨੇ। ਇਹ ਦਿਮਾਗ ਹੀ ਇਸ ਤਰ੍ਹਾਂ ਦਾ ਵੀ ਉਹੀ ਗੱਲਾਂ ਦਿਮਾਗ ਦੇ ਵਿੱਚ ਘੁੰਮੀ ਜਾਣਗੀਆਂ ਅਤੇ ਉਹ ਅਸਰ ਹੈ ਜਿਹੜਾ ਉਹ ਸਾਰਾ ਦਿਨ ਸਾਡੇ ਦਿਮਾਗ 'ਤੇ ਪਿਆ ਰਹਿੰਦਾ। ਸੋ ਇਹ ਚੀਜ਼ਾਂ ਨੂੰ ਭੁਲਾ ਕੇ ਚੰਗੇ ਵਿਚਾਰਾਂ ਨੂੰ ਆਪਣੇ ਦਿਮਾਗ ਦੇ ਵਿੱਚ ਰੱਖ ਕੇ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹੋਏ ਆਪਣੇ ਖਾਣਾ ਖਾਣਾ ਬਣਾਉਣਾ ਜਾਂ ਆਪਣੇ ਖਾਣਾ ਬਣਾਉਂਦੇ ਸਮੇਂ ਜਾਂ ਖਾਣ ਪੀਣ ਦੇ ਜੋ ਵੀ ਆਪਾਂ ਆਪਣੇ ਘਰ ਦੇ ਵਿੱਚ ਵਸਤਾਂ ਤਿਆਰ ਕਰਦੇ ਹਾਂ, ਉਸ ਸਮੇਂ ਚੰਗੇ ਥੋਟਸ ਨੂੰ ਆਪਣੇ ਦਿਮਾਗ ਦੇ ਵਿੱਚ ਰੱਖੋ ਤਾਂ ਤੁਹਾਨੂੰ ਇਸ ਚੀਜ਼ ਦਾ ਜ਼ਰੂਰ ਫਾਇਦਾ ਹੋਵੇਗਾ। ਜੇਕਰ ਤੁਹਾਨੂੰ ਮੇਰੀਆਂ ਅੱਜ ਦੀਆਂ ਇਹ ਗੱਲਾਂ ਵਧੀਆ ਲੱਗੀਆਂ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਧੰਨਵਾਦ ਜੀ।